ਤੇ ਆਹ ਵੇਖੋ, ਸਾਰਾ ਇੱਥੋਂ ਤੱਕ ਆ ਸਾਰਾ, ਤਾਂ ਫੋਗ ਲਾਈਟ ਸਾਰੀ ਅੰਦਰ ਨੂੰ ਵਾੜਤੀ ਆ। ਓਏ। ਗੰਦਾ। ਨੋ, ਸਾਰੇ ਕੱਪੜੇ ਗੰਦੇ ਕਰਤੇ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ? ਗੁੱਡ ਮਾਰਨਿੰਗ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਤੇ ਕਰਦੇ ਹਾਂ ਵਲੌਗ ਸ਼ੁਰੂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਰਾਤੀ ਗੱਡੀ ਆਪਾਂ ਤੁਹਾਨੂੰ ਪਤਾ ਹੀ ਆ ਬਾਹਰ ਖੜਾਉਂਦੇ ਹੁੰਦੇ ਆ, ਤੇ ਪਤਾ ਨਹੀਂ ਕੋਈ ਬਾਈਕ ਵਾਲਾ ਵੱਜਿਆ ਵਿੱਚ ਕਿ ਪਤਾ ਨਹੀਂ ਕੀ ਹੋ ਗਿਆ, ਤੇ ਉਹਦੀ ਫੋਗ ਲਾਈਟ ਸਾਰੀ ਅੰਦਰ ਵਾੜਤੀ ਆ, ਤੁਹਾਨੂੰ ਵਿਖਾਉਂਦੇ ਆ। ਤੇ ਆਹ ਆਪਣੀ ਗੱਡੀ ਖੜੀ ਆ ਤੇ ਆਹ ਮੇਨ ਸੜਕ ਹੈ, ਤੇ ਗੱਡੀ ਆਪਣੀ ਕਾਫੀ ਅੰਦਰ ਨੂੰ ਖੜੀ ਹੁੰਦੀ ਆ। ਤੇ ਆਹ ਵੇਖੋ, ਸਾਰਾ ਇੱਥੋਂ ਤੱਕ ਆ ਸਾਰਾ ਟੱਕ ਪਾਤਾ ਤੇ ਇੱਕ ਆ ਸਕ੍ਰੈਚ ਆ, ਤੇ ਆਹ ਫੋਗ ਲਾਈਟ ਸਾਰੀ ਅੰਦਰ ਨੂੰ ਵਾੜਤੀ ਆ, ਇੱਥੋਂ ਟੁੱਟ ਚੁੱਕੀ ਆ। ਵੇਖਦੇ ਹਾਂ ਕੋਈ ਫੈਵਿਕਵਿਕ ਵਗੈਰਾ ਨਾਲ ਜੋੜ ਕੇ ਤੇ ਕਰੀ ਕੰਮ ਚਲਾ ਲੈਂਦੇ ਆ, ਕਿਉਂਕਿ ਬੰਪਰ ਸਾਰਾ ਬਦਲਾਉਣਾ ਹੀ ਆ। ਤੇ ਬੰਪਰ ਸਾਰੇ ਬਦਲਿਆ ਜਾਊਗਾ ਹੁਣ। ਤੇ ਇੱਥੋਂ ਫਿਰ ਆਪਾਂ ਨਵੀਂ ਜਾਲੀ ਲਗਵਾਵਾਂਗੇ ਸਾਰੀ ਨਾ, ਬਲੈਕ ਜਾਲੀ। ਤੇ ਆ ਪਤਾ ਨਹੀਂ ਕੀ ਕਰਦੀ ਪਈ ਆ। ਓਏ ਇੱਧਰ ਆ, ਚਲ ਆ ਚੱਲੀਏ, ਆਇਆ ਭੱਜ। ਫਿਲਹਾਲ ਨਹਾ ਨੂਹ ਕੇ ਰੈਡੀ ਹੋਏ ਸੀਗੇ, ਬਸ ਦੁਕਾਨ ਦਾ ਸਮਾਨ ਲੈਣ ਜਾਣਾ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ ਕੀ ਨਹੀਂ। ਤੇ ਬਣੇ ਰਹੋ ਆਪਣੇ ਨਾਲ ਵਲੌਗ ਦੇ ਵਿੱਚ ਤੇ ਕਰਦੇ ਹਾਂ ਵਲੌਗ ਆਪਾਂ ਅੱਗੇ ਸ਼ੁਰੂ। ਆਪਾਂ ਚੱਲਦੇ ਗੱਡੀ ਤੇ ਸਮਾਨ ਲੈਣ ਦੁਕਾਨ ਦਾ। ਖੁੱਲ ਜਾ, ਗੁੱਸਾ ਹੀ ਕਰ ਗਈ ਐ। ਲੈ ਮੈਰਜ ਝਾੜੀਏ। ਸਾਰੇ ਮਿੱਟੀ ਮਿੱਟੀ ਹੋ ਜਾਂਦੇ ਦੂਜੇ ਤੀਜੇ ਦਿਨ ਹੀ। ਤੇ ਇੱਕ ਨਾ ਆਪਾਂ ਚਾਰਜਿੰਗ ਵਾਲਾ ਪੁਆਇੰਟ ਜਿਹਾ ਵੀ ਲੈ ਕੇ ਆਉਣਾ ਵਾ ਇਹਦਾ। ਫਿਲਹਾਲ ਇਹਨੂੰ ਬੰਦ ਹੀ ਕਰ ਦਈਏ। ਤੇ ਗੱਡੀ ਦੇ ਸ਼ੀਸ਼ੇ ਆਪਾਂ ਕਰ ਲਏ ਸੀਗੇ ਸਾਫ਼। ਤੇ ਇਹਨੂੰ ਵੀ ਲਾਹ ਹੀ ਦਈਏ। ਇਹ ਪਰਫਿਊਮ ਵਾਲਾ ਸੀਗਾ, ਇਹਦਾ ਕੋਈ ਫਾਇਦਾ ਤਾਂ ਹੋਇਆ ਨਹੀਂਗਾ।
ਇੱਥੇ ਵੀ ਸਹੀ ਆ ਵੈਸੇ, ਹਨਾ?
ਇੱਧਰ, ਇੱਧਰ ਹੈ।
ਕਿ ਨਹੀਂ? ਨਹੀਂ, ਇੱਥੇ ਵਲੌਗ ਸਹੀ ਬਣਦਾ ਪਿਆ, ਇੱਧਰਲੀ ਸਾਈਡ ਨਾ ਸਹੀ ਬਣਦਾ ਨਹੀਂ ਪਿਆ ਸੀਗਾ। ਇੱਥੇ ਜਮਾ ਓਕੇ ਰਿਪੋਰਟ ਬਣੀ ਜਾਂਦਾ, ਸਹੀ ਆ। ਆ ਦੇਖੋ, ਪਿੱਛੇ ਪੈ ਜਾਂਦੀ ਆ ਬੱਸ ਜਦੋਂ ਗੱਡੀ ਸਟਾਰਟ ਕਰਦੇ ਆ ਨਾ। ਦੇਖੀਏ ਗਈ ਕਿ ਨਹੀਂ। ਗਈ, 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 ਗਈ। ਫੇਰ ਆ ਗਈ। ਥੋੜਾ ਚਿਰ ਆਪਾਂ ਗਾਣੇ ਸੁਣ ਲਈਏ, ਹਨਾ। ਗੱਡੀ ਆਪਾਂ ਪਾਰਕਿੰਗ ਲਾ ਕੇ ਪਹੁੰਚ ਚੁੱਕੇ ਹਾਂ ਬਾਜ਼ਾਰ ਦੇ ਵਿੱਚ, ਜਿੱਥੋਂ ਆਪਾਂ ਸਮਾਨ ਲੈਂਦੇ ਹੁੰਦੇ ਦੁਕਾਨ ਦਾ। ਤੇ ਫਾਦਰ ਸਾਹਿਬ ਲੈ ਲੈਣਗੇ ਦੁਕਾਨ ਦਾ ਸਮਾਨ ਤੇ ਮੈਂ ਮਨੀ ਘਰੇ ਜਾ ਕੇ ਆਉਣਾ ਵਾ। ਘਰ ਆ ਚੁੱਕੇ ਆ ਸਮਾਨ ਲੈ ਕੇ ਤੇ ਬੈਠੇ ਆ ਧੁੱਪੇ। ਤੇ ਮੈਗੂ ਆਪਣੀ ਆ ਰਹੀ। ਹਾਂਜੀ। ਗੱਡੀ ਆਪਣੀ ਉਹ ਖੜੀ।